ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਗੱਲ ਕਰਦੇ ਹਾਂ ਸੀਵਰੇਜ ਦੀ ਖੁਦਾਈ ਦੇ ਸੰਬੰਧ ਵਿੱਚ ਚੱਲ ਰਹੇ ਕੰਮ ਬਾਰੇ। ਕੰਮ ਬੜੇ ਜ਼ੋਰਾਂ ਨਾਲ ਚੱਲ ਰਿਹਾ ਹੈ ਕਿਉਂਕਿ ਮੌਸਮ ਅੱਜ ਕੱਲ੍ਹ ਖੁਸ਼ਕ ਹੈ, ਜਿਸ ਕਰਕੇ ਕੰਮ ਬੜਾ ਸਪੀਡ ਤੇ ਹੈ। ਪੱਤੀ ਦੁਨੀਆ ਮਨਸੂਰ ਔਜਲਾ ਰੋਡ ਤੋਂ ਪਾਈਪਲਾਈਨ ਪੈ ਕੇ ਪੱਤੀ ਨੀਲੋਵਾਲ ਵੱਲ ਜਾ ਰਹੀ ਹੈ। ਅਗਰ ਗੱਲ ਕਰ ਲਈ ਜਾਵੇ ਪਿੰਡ ਬਿਲਗਾ, ਕਸਬਾ ਬਿਲਗਾ, ਨਗਰ ਬਿਲਗਾ ਦੇ ਵਿੱਚ 8 ਛੱਪੜਾਂ ਨੂੰ ਆਪਸ ਵਿੱਚ ਜੋੜਨ ਲਈ, ਪਾਣੀ ਟਰੀਟਮੈਂਟ ਕਰਨ ਲਈ ਸੀਵਰੇਜ ਦੀ ਖੁਦਾਈ ਜਿਹੜੀ ਚੱਲ ਰਹੀ ਹੈ। 7 ਛੱਪੜਾਂ ਨੂੰ ਹੁਣ ਤੱਕ ਜੋੜਿਆ ਜਾ ਚੁੱਕਾ ਹੈ। 8ਵਾਂ ਛੱਪੜ ਔਜਲਾ ਰੋਡ ਤੇ ਜਿਹੜਾ ਹੈ ਉਸ ਦੀ ਪਾਈਪਲਾਈਨ ਜੋੜਨੀ, ਪੱਤੀ ਨੀਲੋਵਾਲ ਨੂੰ ਇਹ ਲਾਈਨ ਜਾਣੀ ਹੈ। ਅੱਗੇ ਥੰਮਣਵਾਲ ਰੋਡ ਨਾਲ ਸਾਰੇ ਛੱਪੜਾਂ ਦੀ ਇਹ ਪਾਈਪਲਾਈਨ ਜਿਹੜੀ ਆ ਜਾ ਜੁੜਨੀ ਹੈ, ਜਦੋਂ ਕਿ ਬਹੁਤੀ ਲਾਈਨ ਜਿਹੜੀ ਆ ਉਹ ਪੱਤੀ ਬੱਗਾ ਵਾਲੇ ਪਾਸਿਓਂ ਆਉਣੀ ਹੈ, ਜਿਹਦੇ ਵਿੱਚ ਪੱਤੀ ਪੱਟੀ, ਪੱਤੀ ਭੋਜਾ ਦੇ 2 ਛੱਪੜ, ਪੱਤੀ ਪੱਟੀ ਦਾ ਇੱਕ ਛੱਪੜ, ਪੱਤੀ ਮਹਿਣਾ ਦਾ ਇੱਕ ਛੱਪੜ ਤੇ ਪੱਤੀ ਬੱਗਾ ਦਾ ਇੱਕ ਛੱਪੜ ਜਿਹੜਾ ਆ ਸਮੇਤ ਇਹ ਪਾਈਪਲਾਈਨ ਜਿਹੜੀ ਆ ਪੈ ਰਹੀ ਆ। ਪੱਤੀ ਨੀਲੋਵਾਲ ਦਾ ਵੀ ਵੱਡੇ ਛੱਪੜ ਦੀ ਪਾਈਪਲਾਈਨ ਜਿਹੜੀ ਆ ਪੈ ਚੁੱਕੀ ਹੈ। ਇਹ ਆਪਣੇ ਸਰੋਤਿਆਂ ਲਈ ਇਹ ਜਾਣਕਾਰੀ ਅਸੀਂ ਦੇ ਰਹੇ ਹਾਂ ਤੇ ਇੱਥੇ ਗੱਲ ਕਰਨੀ ਬਣਦੀ ਹੈ ਕਿ ਬਹੁਤ ਸਾਰੇ ਲੋਕ, ਮੈਂ ਸਾਰਾ ਬਿਲਗਾ ਨਹੀਂ ਕਹਿੰਦਾ, ਬਿਲਗੇ ਦੇ ਵਿੱਚੋਂ ਉਹ ਲੋਕ ਜਿਹੜੇ ਇਹ ਚਰਚਾ ਕਰਦੇ ਆ ਕਿ ਬਿਲਗੇ ਨੂੰ ਪੱਟ ਸੁੱਟਿਆ, ਬਿਲਗੇ ਦੇ ਰਸਤੇ ਪੱਟ ਸੁੱਟੇ ਹੈ। ਇਹ ਦੋਸਤੋ ਕੰਮ ਵੀ ਬਿਲਗੇ ਦੇ ਲੋਕਾਂ ਨੇ ਹੀ ਕਰਨ ਯੋਗ ਕੀਤਾ ਹੈ। 10 ਤੋਂ 11 ਛੱਪੜ ਪਾਣੀ ਨਾਲ ਨੱਕੋ ਨੱਕ ਭਰ ਦਿੱਤੇ। ਬਿਲਗੇ ਦੇ ਲੋਕਾਂ ਨੇ ਪਾਣੀ ਦੀ ਵਰਤੋਂ ਜਿਹੜੀ ਆ ਸੁਚੱਜੇ ਢੰਗ ਨਾਲ ਨਹੀਂ ਕੀਤੀ। 2 ਵਾਟਰ ਸਪਲਾਈ ਟਿਊਬਵੈੱਲ, ਯਾਨੀ ਕਿ 2 ਵਾਟਰ ਸਪਲਾਈ ਦੇ ਵੱਡੀਆਂ ਟੈਂਕੀਆਂ, ਉਸ ਤੋਂ ਇਲਾਵਾ ਹਜ਼ਾਰਾਂ ਮੋਟਰਾਂ ਘਰਾਂ ਦੇ ਵਿੱਚ ਸਮਰਸੀਬਲ ਚੱਲਦੀਆਂ ਤੇ ਲੋਕਾਂ ਨੇ ਪਾਣੀ ਦੀ ਸੁਚੱਜੀ ਵਰਤੋਂ ਨਾ ਕਰਨ ਕਰਕੇ ਬਿਲਗੇ ਦੇ ਵਿੱਚ ਇਹ ਗੰਦੇ ਪਾਣੀ ਦੇ ਛੱਪੜ ਨੱਕੋ ਨੱਕ ਭਰੇ ਦਿਸ ਰਹੇ ਆ। ਤੁਹਾਨੂੰ ਇਹ ਦਿਖਾ ਰਹੇ ਆ ਪੱਤੀ ਦੁਨੀਆ ਮਨਸੂਰ, ਪੱਤੀ ਨੀਲੋਵਾਲ ਦਾ ਇਹ ਬਹੁਤ ਵੱਡਾ ਬਿਲਗੇ ਦਾ ਇੱਕੋ ਇੱਕ ਛੱਪੜ ਹੈ। ਅਗਰ ਇਸ ਛੱਪੜ ਦੇ ਆਲੇ ਦੁਆਲੇ ਵਸਦੇ ਲੋਕਾਂ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਮਾਰੂ ਬਿਮਾਰੀਆਂ ਦੇ ਸ਼ਿਕਾਰ ਨੇ ਇਸ ਛੱਪੜਾਂ ਦੇ ਕਿਨਾਰੇ ਵਸਦੇ ਲੋਕ, ਜਿਹੜੇ ਬਿਲਗੇ ਦੇ ਵਿਚਕਾਰ ਲੋਕ ਵਸਦੇ ਆ ਜਾਂ ਛੱਪੜਾਂ ਤੋਂ ਪਰੇ ਲੋਕ ਵਸਦੇ ਆ, ਉਹ ਲੋਕ ਇਸ ਨਰਕ ਭਰੀ ਜ਼ਿੰਦਗੀ ਬਾਰੇ ਨਹੀਂ ਜਾਣੂ। ਉਹਨਾਂ ਲੋਕਾਂ ਨੂੰ ਇਹ ਗਿਆਨ ਨਹੀਂ ਹੈ ਕਿ ਛੱਪੜਾਂ 'ਤੇ ਵਸਣ ਵਾਲੇ ਲੋਕਾਂ ਦਾ ਕੀ ਹਾਲ, ਕੀ ਹਾਲਾਤ ਹੈ। ਪਰ ਉਹਨਾਂ ਲੋਕਾਂ ਦਾ ਤਾਂ ਸਿਰਫ ਇਹੀ ਕੰਮ ਹੈ ਕਿ ਪਾਣੀ ਖੁੱਲ੍ਹਾ ਵਰਤੋ। ਉਹਨਾਂ ਨੂੰ ਨਹੀਂ ਪਤਾ ਕਿ ਇਹ ਸਾਡਾ ਪਾਣੀ ਜਾਂਦਾ ਕਿੱਥੇ ਹੈ ਔਰ ਇਸ ਪਾਣੀ ਦੀ ਸਾਂਭ ਸੰਭਾਲ ਦਾ ਪ੍ਰਬੰਧ ਕੀ ਹੋਣਾ ਚਾਹੀਦਾ ਹੈ। ਇਹ ਵੀਡੀਓ ਤੁਹਾਨੂੰ ਛੱਪੜ ਦੀ ਤਾਂ ਦਿਖਾ ਰਹੇ ਹਾਂ ਕਿ ਸ਼ਾਇਦ ਇਸ ਵੀਡੀਓ ਨੂੰ ਦੇਖ ਕੇ ਪਤਾ ਲੱਗ ਸਕੇ ਲੋਕਾਂ ਨੂੰ ਕਿ ਕੀ ਸਥਿਤੀ ਆ ਬਿਲਗੇ ਦੇ ਛੱਪੜਾਂ ਦੀ ਔਰ ਛੱਪੜਾਂ ਤੇ ਵਸਦੇ ਲੋਕਾਂ ਦੀ, ਕਿਉਂਕਿ ਜਦੋਂ ਬਰਸਾਤ ਆਉਂਦੀ ਹੈ, ਇਹਨਾਂ ਛੱਪੜਾਂ ਦੇ ਕਿਨਾਰੇ ਭਾਵੇਂ ਕਿ ਕਈ ਵਾਰ ਰਸਤੇ ਉੱਚੇ ਕੀਤੇ ਜਾ ਚੁੱਕੇ ਆ, ਕਦੀ ਰਸਤਾ ਉੱਚਾ ਤੇ ਕਦੀ ਛੱਪੜ ਉੱਚਾ ਹੋ ਜਾਣ ਕਰਕੇ ਇਹ ਸਥਿਤੀ ਬਣੀ ਹੈ। ਤੇ ਅਸੀਂ ਮੀਡੀਆ ਵਾਲੇ ਬਰਸਾਤ ਦੌਰਾਨ ਛੱਪੜਾਂ ਤੇ ਵਸਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੀਡੀਆ 'ਚ ਪੇਸ਼ ਕਰਦੇ ਹਾਂ ਤੇ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਇਹਨਾਂ ਛੱਪੜਾਂ ਤੇ ਵਸਦੇ ਲੋਕਾਂ ਨੂੰ ਚੰਗੀ ਜ਼ਿੰਦਗੀ ਜਿਉਣ ਦਾ ਜਿਹੜਾ ਆ ਉਹ ਸਬੱਬ ਬਣੇ। ਬੀਬੀ ਇੰਦਰਜੀਤ ਕੌਰ ਮਾਨ ਨੇ ਪਿਛਲੀ ਬਰਸਾਤ ਸਮੇਂ ਇਹਨਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਨੇੜਿਓਂ ਸਮਝਿਆ ਤੇ ਇਸ ਸੀਵਰੇਜ ਦਾ ਉਹਨਾਂ ਨੇ ਪ੍ਰੋਜੈਕਟ ਬਿਲਗੇ ਦੇ ਵਿੱਚ ਲਿਆਂਦਾ ਹੈ। ਤੇ ਦੋਸਤੋ, ਪ੍ਰੋਜੈਕਟ ਬੜਾ ਵਧੀਆ ਸਮੂਥਲੀ ਚੱਲ ਰਿਹਾ ਹੈ, ਭਾਵੇਂ ਕਿ ਪਿਛਲੇ ਮਹੀਨਿਆਂ ਵਿੱਚ ਵੀ ਕੰਮ ਲਗਾਤਾਰ ਚੱਲ ਰਿਹਾ ਹੈ। ਬਰਸਾਤ ਦੌਰਾਨ ਜ਼ਰੂਰ ਕਈ ਥਾਈਂ ਮੁਸ਼ਕਲ ਆਈ। ਆਹ ਜਿਹੜੀ ਮੇਨ ਸੜਕ ਹੈ ਬਿਲਗੇ ਦੀ, ਜੇ ਅਗਰ ਇਹ ਕਹਿ ਲਿਆ ਜਾਵੇ ਕਿ ਮਾਰਕੀਟ ਦੇ ਨੇੜੇ ਦੀ ਸੜਕ ਆ, ਇੱਥੇ ਆ ਕੇ ਜ਼ਰੂਰ ਕੁਝ ਜਿਹੜਾ ਸਾਹਮਣੇ ਸੁਣਨ ਨੂੰ, ਦੇਖਣ ਨੂੰ ਆਇਆ, ਬਿਲਗੇ ਦੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਵੀ ਮਹਿਸੂਸ ਹੋਇਆ ਕਿ ਜਿਵੇਂ ਬਿਲਗੇ ਦੇ ਵਿੱਚ ਇਹ ਖੁਦਾਈ ਦਾ ਕੰਮ ਚੱਲਦਾ, ਕੁਝ ਅਜਿਹਾ ਨਾ ਹੋ ਜਾਵੇ ਕਿ ਇਹ ਕੰਮ ਵਿੱਚੇ ਰੁਕ ਜਾਵੇ। ਸਾਡੇ ਨਾਲ ਨੇੜਲੇ ਪਿੰਡਾਂ ਦੇ ਕਈ ਮੋਹਤਬਾਰ ਵਿਅਕਤੀ ਚਰਚਾ ਕਰਦੇ ਹੈ, ਪੁੱਛਦੇ ਹੈ ਕਿ ਕੰਮ ਇਕਸਾਰ ਧੁਰ ਚੜ੍ਹ ਜਾਵੇਗਾ, ਕਿਉਂਕਿ ਅਕਸਰ ਤੁਸੀਂ ਦੇਖਦੇ ਹੋ, ਪਤਾ ਨਹੀਂ ਕਿਸ ਵੇਲੇ ਕਦੋਂ ਅਜਿਹੀ ਗੱਲ ਹੋ ਜਾਵੇ, ਜਦੋਂ ਕਿਤੇ ਵੀ ਕੁਝ ਵੀ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ। ਪਰ ਕੰਮ ਜਿਹੜਾ ਆ, 2 ਦਿਨ ਬੰਦ ਹੋਣ ਤੋਂ ਬਾਅਦ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਜਿਹੜਾ ਕੰਮ ਤੁਹਾਨੂੰ ਦਿਖਾ ਰਹੇ ਹਾਂ, ਇੱਕ ਦਿਨ ਇਹ ਪਹਿਲਾਂ ਦਾ ਹੈ ਕਿ ਕੰਮ ਦੀ ਬੜੀ ਸਪੀਡ ਜਿਹੜੀ ਚੱਲ ਰਹੀ ਹੈ। ਤੇ ਦੋਸਤੋ, ਅਸੀਂ ਇੱਥੇ ਇਹ ਵੀਡੀਓ ਰਾਹੀਂ ਜਿੱਥੇ ਤੁਹਾਨੂੰ ਕੰਮ ਦੀ ਸਪੀਡ ਬਾਰੇ ਦੱਸਿਆ ਹੈ, ਉੱਥੇ ਅਸੀਂ ਅੱਠ ਛੱਪੜਾਂ ਨੂੰ ਜਿਹੜਾ ਜੋੜ ਕੇ ਟਰੀਟਮੈਂਟ ਪਲਾਂਟ ਵੱਲ ਨੂੰ ਇਹ ਸਪਲਾਈ ਪਾਣੀ ਦੀ ਜਾਣੀ ਆ, ਉਹਦੇ ਬਾਰੇ ਦੱਸਿਆ। ਸੱਤ ਛੱਪੜਾਂ ਦੀ ਸਪਲਾਈ ਜਿਹੜੀ ਆ ਹੁਣ ਤੱਕ ਜੁੜ ਚੁੱਕੀ ਹੈ। ਅੱਠਵੇਂ ਛੱਪੜ ਦੀ ਸਪਲਾਈ ਜਿਹੜੀ ਆ ਇਹ ਜੁੜਨ ਜਾ ਰਹੀ ਹੈ। ਇਹ ਅੱਠ ਛੱਪੜਾਂ ਦਾ ਜਦੋਂ ਆਪਸ ਵਿੱਚ ਕੰਟੈਕਟ ਹੋ ਜਾਣਾ, ਉਸ ਤੋਂ ਅਗਲਾ ਕੰਮ ਇਸ ਕੰਪਨੀ ਵੱਲੋਂ ਕਿਹੜਾ ਛੇੜਨਾ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਦੋਸਤੋ, ਤੁਸੀਂ BilgaNews Online ਨੂੰ ਲਗਾਤਾਰ ਦੇਖਦੇ ਰਹੋ। ਬਿਲਗੇ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਕੋਈ ਵੀ ਖਬਰ ਹੈ, ਚਰਚਾ ਹੈ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਇਸੇ ਤਰ੍ਹਾਂ ਪਹੁੰਚਾਉਂਦੇ ਰਹਾਂਗੇ। ਤੇ ਦੋਸਤੋ, ਅੱਠ ਛੱਪੜਾਂ ਨੂੰ ਜੋੜਨ ਦਾ ਜਿਹੜਾ ਇਹ ਕੰਮ ਚੱਲ ਰਿਹਾ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੰਮ ਹੈ।
ਇੱਥੇ ਆ ਕੇ ਲੋਕਾਂ ਦੇ ਵਿੱਚ ਇਹ ਵੀ ਚਰਚਾ ਹੈ ਕਿ ਨੂਰ ਮਹਿਲ ਦੇ ਵਿੱਚ ਇਹ ਸੀਵਰੇਜ ਜਿਹੜਾ ਆ ਮੁਕੰਮਲ ਕਾਮਯਾਬ ਨਹੀਂ ਹੋਇਆ। ਨਕੋਦਰ ਦੀਆਂ ਵੀ ਜਿਹੜੀਆਂ ਗੱਲਾਂ ਇੱਥੇ ਨਾਲ ਜੋੜੀਆਂ ਜਾਂਦੀਆਂ ਕਿ ਅਜਿਹਾ ਤਾਂ ਨਾ ਹੋਊ ਕਿ ਬਿਲਗੇ ਦੇ ਵਿੱਚ ਵੀ ਉਹਨਾਂ ਸ਼ਹਿਰਾਂ ਕਸਬਿਆਂ ਵਾਂਗ ਕੋਈ ਅੜਚਣਾਂ ਆਉਣਗੀਆਂ। ਅੜਚਣਾਂ ਉੱਥੇ ਆਉਂਦੀਆਂ ਜਿੱਥੇ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ। ਘਰਾਂ ਦੇ ਕਿਸੇ ਦੇ ਕੰਮ ਇੰਨੇ ਨਹੀਂ ਰੁਕਦੇ ਜਿੰਨੇ ਸਾਂਝੇ ਕੰਮ ਰੁਕਦੇ ਹੈ। ਇੱਥੇ ਲੋੜ ਹੈ ਸਿਰ ਨਾਲ ਸਿਰ ਜੋੜ ਕੇ ਕੰਮਾਂ ਨੂੰ ਉਸਾਰੂ ਨੂੰ ਤਰੀਕੇ ਨਾਲ ਜਿਹੜਾ ਆ ਅੱਗੇ ਵਧਾਉਣ ਲਈ। ਅਗਰ ਅੱਠ ਛੱਪੜ ਜਿਹੜੇ ਆ ਉਹ ਇੱਕ ਥਾਂ ਜੁੜ ਕੇ ਅਗਰ ਪਾਣੀ ਟਰੀਟ ਹੋਣ ਤੱਕ ਇਹ ਕੰਮ ਹੋ ਜਾਵੇ, ਜਿਵੇਂ ਪਹਿਲਾਂ ਛੱਪੜਾਂ ਤੋਂ ਪਾਣੀ ਜਿਹੜੇ ਕਿਸਾਨ ਲੈਂਦੇ ਹੁੰਦੇ ਸੀ, ਇਹ ਅਗਰ ਭਾਵੇਂ ਸਤਲੁਜ ਨੂੰ ਪਾਣੀ ਨਾ ਵੀ ਜਾਵੇ, ਅਗਰ ਕਿਸਾਨਾਂ ਨੂੰ ਹੀ ਇਹ ਪਾਣੀ ਜਿਹੜਾ ਆ ਅਗਰ ਖੇਤੀ ਦੀ ਵਰਤੋਂ ਯੋਗ ਜਿਹੜਾ ਉਹ ਬਣ ਜਾਵੇ, ਤਾਂ ਮੇਰੇ ਖਿਆਲ ਨਾਲ ਇਹ ਪਾਣੀ ਜਿਹੜਾ ਆ ਉਹ ਵੱਡੀ ਪੱਧਰ 'ਤੇ ਵਰਤੋਂ ਯੋਗ ਹੋ ਜਾਊਗਾ ਤੇ ਇੱਥੇ ਦੇ ਛੱਪੜ ਜਿਹੜੇ ਆ ਉਹ ਸਮੇਟੇ ਜਾਣਗੇ ਤੇ ਛੱਪੜਾਂ ਦੀ ਜਿਹੜੀ ਗਿਣਤੀ ਆ ਉਹ ਘਟੇਗੀ ਤੇ ਬਿਲਗੇ ਦੇ ਵਿੱਚ ਜਿਹੜੀ ਹਰਿਆਵਲ ਲਹਿਰ ਆ ਉਹ ਜ਼ੋਰ ਫੜੇਗੀ। ਇਹ ਅਸੀਂ ਆਸ ਕਰਦੇ ਹਾਂ, ਇਹ ਉਮੀਦ ਕਰਦੇ ਹਾਂ। ਇਹ ਨਵੇਂ ਭਵਿੱਖ ਦੀ ਗੱਲ ਹੈ। ਪਿਛਲੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਸਮੇਂ ਦੀ ਹਾਣੀ ਨਾ ਹੋਣ ਕਰਕੇ ਅਜਿਹੀ ਸਥਿਤੀ ਬਣੀ ਹੈ। ਅਗਲੇ ਦਿਨਾਂ ਵਿੱਚ ਕਾਮਰੇਡ ਸੰਤੋਖ ਸਿੰਘ ਬਿਲਗਾ ਤੋਂ ਬਹੁਤ ਸਾਰੇ ਸਵਾਲ ਉਹਨਾਂ ਨੂੰ ਕਰਾਂਗੇ ਕਿ ਇਹ ਲੰਮੇ ਸਮੇਂ ਤੱਕ ਉਹ ਪੰਚ ਵੀ ਰਹੇ, ਪੰਚਾਇਤਾਂ ਦੇ ਵਿੱਚ ਉਹ ਰਹੇ, ਤੇ ਜੇ ਬਿਲਗੇ ਦੇ ਵਿੱਚ ਰਿੰਗ ਰੋਡ ਨਹੀਂ ਬਣਿਆ ਤਾਂ ਉਹਦੇ ਕਿਹੜੇ ਕਾਰਨ ਰਹੇ, ਕਿਹੜੇ ਉਹ ਲੀਡਰ ਸੀ ਬਿਲਗੇ ਦੇ ਜਿਹੜੇ ਉਹਨਾਂ ਨੇ ਇਸ ਬਿਲਗੇ ਨੂੰ ਅਗਰ ਇਸ ਤਰ੍ਹਾਂ ਕਹਿ ਲਵੇ ਬਈ ਅਜਿਹੀ ਸਥਿਤੀ ਦੇ ਵਿੱਚ ਰੱਖਿਆ, ਜਦੋਂ ਕਿ ਪੰਜਾਬ ਦਾ ਕੋਈ ਵੀ ਅਜਿਹਾ ਪਿੰਡ ਨਹੀਂ ਜਿੱਥੇ ਰਿੰਗ ਰੋਡ ਨਾ ਹੋਵੇ, ਤੇ ਪਰ ਅਜਿਹਾ ਪਿੰਡ ਦੇਸ਼ ਭਗਤਾਂ ਦੇ ਨਾਂ ਨਾਲ ਜਾਣਿਆ ਜਾਂਦਾ, ਇਤਿਹਾਸਕ ਨਗਰ ਬਿਲਗਾ, ਜਿੱਥੇ ਇਹ ਸਥਿਤੀ ਬਣੀ ਹੈ। ਤੇ ਦੋਸਤੋ, ਇਹ ਸੀ ਅੱਜ ਦਾ ਵੀਡੀਓ। ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਨਵੀਆਂ ਜਾਣਕਾਰੀਆਂ ਵੀ ਦਿੱਤੀਆਂ, ਚੱਲ ਰਹੇ ਕੰਮ ਬਾਰੇ ਵੀ ਜਾਣਕਾਰੀ ਦਿੱਤੀ, ਛੱਪੜ ਅੱਠੇ ਹੀ ਜਿਹੜੇ ਨੱਕੋ ਨੱਕ ਭਰੇ ਆ ਉਹਨਾਂ ਨੂੰ ਕਿਵੇਂ ਇੱਕ ਲਾਈਨ ਦੇ ਵਿੱਚ ਕੀਤਾ ਜਾ ਰਿਹਾ, ਉਹ ਵੀ ਸਭ ਕੁਝ ਦਿਖਾਇਆ ਤੇ ਇਹ ਹੋ ਰਿਹਾ ਬਿਲਗੇ ਦੀ ਬਿਹਤਰੀ ਲਈ। ਹਾਂ, ਇਹ ਜ਼ਰੂਰ ਹੈ ਕਿ ਬਿਲਗੇ ਦੇ ਲੋਕਾਂ ਨੂੰ ਜਿਹੜਾ ਆ ਇਹ ਥੋੜ੍ਹੀ ਬਾਹਲੀ ਮੁਸ਼ਕਲ ਸਹਿਣੀ ਪੈ ਰਹੀ ਹੈ। ਇਹਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਅਗਰ ਅਸੀਂ ਆਪਣੇ ਘਰ ਦੇ ਵੀ ਜੇ ਉਸਾਰੀ ਦੇ ਕੰਮ ਕਰਵਾਉਂਦੇ ਹਾਂ ਤਾਂ ਉਹਦੇ ਲਈ ਵੀ ਸਾਲ 2 ਸਾਲ ਲੱਗ ਜਾਂਦੇ ਆ, ਰਹਿਣਾ ਬਹਿਣਾ ਮੁਸ਼ਕਲ ਹੋ ਜਾਂਦਾ। ਤੇ ਇਹ ਜਿਵੇਂ ਘਰ ਦੀ ਮੁਸ਼ਕਲ ਜਿਹੜੀ ਆ ਅਸੀਂ ਸਹਿੰਦੇ ਹਾਂ, ਇੱਦਾਂ ਹੀ ਬਿਲਗੇ ਦੀ ਸਮੱਸਿਆ ਨੂੰ ਵੀ ਜਿਹੜਾ ਅਗਰ ਸਹਿ ਲਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਡੇ ਲਈ ਇਹ ਜਿਹੜੀ ਆ ਸੁੱਖ ਸਹੂਲਤ ਹੋਣੀ ਆ। ਇਹ ਮਨ ਵਿੱਚ ਵਸ ਜਾਣੀ ਚਾਹੀਦੀ ਗੱਲ ਹੈ। ਇਹ ਬਹੁਤ ਥੋੜ੍ਹੇ ਲੋਕ ਜਾਣਦੇ ਆ ਤੇ ਬਹੁਤੇ ਲੋਕ ਜਿਹੜੇ ਆ ਉਹ ਨੈਗੇਟਿਵ ਹੀ ਚਰਚਾ ਕਰਦੇ ਆ।
ਤੇ ਅਸੀਂ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਾਉਣੀ ਚਾਹੁੰਦੇ ਹਾਂ ਕਿ ਮੀਡੀਆ ਦਾ ਰੋਲ ਰਿਹਾ ਹੈ ਬਿਲਗੇ ਦੀ ਇਹ ਪਾਣੀ ਦੇ ਨਿਕਾਸ ਦੇ ਪ੍ਰਬੰਧ ਨੂੰ ਸਰਕਾਰਾਂ ਤੱਕ ਮੰਗ ਕਰਨ ਲਈ ਕਿ ਬਿਲਗੇ ਦੇ ਪਾਣੀ ਦੇ ਗੰਦੇ ਪਾਣੀ ਦੇ ਨਿਕਾਸ ਜਿਹੜੇ ਹੋਣੇ ਚਾਹੀਦੇ ਆ। ਤੇ ਹੁਣ ਗੰਦੇ ਪਾਣੀ ਦੇ ਨਿਕਾਸ ਲਈ ਇਹ ਉਸਾਰੀ ਚੱਲ ਰਹੀ ਹੈ, ਖੁਦਾਈ ਚੱਲ ਰਹੀ ਹੈ, ਇਹ ਸੀਵਰੇਜ ਪੈ ਰਿਹਾ ਹੈ। ਇਹ ਬਿਲਗੇ ਦੇ ਲੋਕਾਂ ਨੂੰ ਸਰਕਾਰ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਬਿਲਗੇ ਦੇ ਲੋਕਾਂ ਦੀ ਬੀਬੀ ਇੰਦਰਜੀਤ ਕੌਰ ਮਾਨ ਨੇ ਬਾਂਹ ਫੜੀ ਹੈ ਤੇ ਇਹ ਵੱਡਾ ਪ੍ਰੋਜੈਕਟ ਜਿਹੜਾ ਹੈ ਲੈ ਕੇ ਆਂਦਾ ਹੈ। ਤੇ ਅਸੀਂ ਦੋਸਤੋ ਤੁਹਾਨੂੰ ਇਸ ਤਰ੍ਹਾਂ ਅਗਾਂਹ ਵੀ ਜਾਣਕਾਰੀਆਂ ਦਿੰਦੇ ਰਹਾਂਗੇ। ਤੇ ਤੁਸੀਂ ਵੇਖ ਰਹੇ BilgaNews Online, ਵੇਖਦੇ ਰਹੋ। ਧੰਨਵਾਦ। ਇੱਕ ਵਾਰ ਫੇਰ ਤੁਹਾਨੂੰ ਇਹ ਅਪੀਲ ਕਰ ਲੈਂਦੇ ਹਾਂ ਕਿ ਅਜੇ ਵੀ ਤੁਸੀਂ ਅਗਰ BilgaNews Online ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪਣੇ ਆਪ ਹੀ ਪਹੁੰਚਦਾ ਰਹੇਗਾ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।